ਬਾਕੀ ਮੈਸੇਜ ਬਹੁਤ ਵਧੀਆ ਵਨਸਪਤੀ ਵਾਸਤੇ ਮੈਸੇਜ, ਆਪਣੇ ਆਕਸੀਜਨ ਕਿਵੇਂ ਮਿਲੂਗੀ ਆਪਾਂ ਨੂੰ, ਨਹੀਂ ਮਿਲਣੀ। ਜੇ ਫਿਲਮ ਦੇ ਵੇਖੋਗੇ ਤਾਂ ਸਾਰਾ ਕੁਝ ਪਤਾ ਲੱਗੇਗਾ।
फन वे में, एक इतने अच्छे वे में इतना सीरियस मैसेज पहुंचाना बहुत अच्छी बात है।
ਮੈਨੂੰ ਲੱਗਦਾ ਸਰਕਾਰ ਨੂੰ ਟੈਕਸ ਫ੍ਰੀ ਕਰ ਦੇਣੀ ਚਾਹੀਦੀ ਹੈ ਮੂਵੀ, ਕਿਉਂਕਿ ਐਨਵਾਇਰਮੈਂਟ ਇੱਕ ਬਹੁਤ ਹੀ ਵੱਡੀ ਚੁਣੌਤੀ ਬਣਦਾ ਆ ਰਿਹਾ। ਲੱਕੜਾਂ, ਜੰਗਲ ਦਾ ਬਹੁਤ ਜ਼ਿਆਦਾ ਲਾਸ ਹੋ ਰਿਹਾ। ਜਿਵੇਂ ਪਿੱਛੇ ਅਮਰੀਕਾ ਦੇ ਵਿੱਚ ਅੱਗ ਲੱਗ ਗਈ ਸੀ, ਕਿੰਨਾ ਜੰਗਲ ਸੜ ਕੇ ਤਬਾਹ ਹੋ ਗਿਆ।
ਜਗਾਇਆ ਸਾਨੂੰ ਇਹ ਫਿਲਮ ਨੇ ਜਗਾਇਆ ਵੀ ਸਾਨੂੰ ਕੀ ਕਰਨਾ ਚਾਹੀਦਾ, ਸਾਡਾ ਕੀ ਫਰਜ਼ ਹੈ। ਅਸੀਂ ਮਤਲਬ ਕਿ ਆਪਣੇ ਹਿੱਤ ਵਾਸਤੇ, ਹਾਂ, ਮਤਲਬੀ ਹੋ ਚੁੱਕੇ ਹਾਂ, ਨੁਕਸਾਨ ਕਰ ਰਹੇ ਹਾਂ ਕੁਦਰਤ ਦਾ, ਗ੍ਰੀਨਰੀ ਦਾ, ਇਹ ਦਿਖਾਇਆ ਜੰਗਲਾਂ ਦਾ।
ਬਾਕੀ ਮੈਸੇਜ ਬਹੁਤ ਵਧੀਆ ਵਨਸਪਤੀ ਵਾਸਤੇ ਮੈਸੇਜ, ਆਪਣੇ ਆਕਸੀਜਨ ਕਿਵੇਂ ਮਿਲੂਗੀ ਆਪਾਂ ਨੂੰ, ਨਹੀਂ ਮਿਲਣੀ। ਜੇ ਫਿਲਮ ਦੇ ਵੇਖੋਗੇ ਤਾਂ ਸਾਰਾ ਕੁਝ ਪਤਾ ਲੱਗੇਗਾ। ਬਾਕੀ ਬਹੁਤ ਵਧੀਆ ਫਿਲਮ ਹੈ।
ਮਤਲਬ ਜਿਹੜੀਆਂ ਅਸੀਂ ਚਲੋ ਸਾਰਾ ਦੱਸਣਾ ਚਾਹ, ਜਿਹੜੀ ਅਸੀਂ ਗਲਤੀਆਂ ਜ਼ਿੰਦਗੀ 'ਚ ਕਰ ਰਹੇ ਹਾਂ, ਉਹ ਗਲਤੀਆਂ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ, ਤਾਂ ਸਾਰੀ ਜ਼ਿੰਦਗੀ ਖਤਮ ਹੋ ਜਾਏਗੀ ਸਾਡੀ ਆਉਣ ਵਾਲੀ।
ਜ਼ਰੂਰ ਹੋਊਗੀ ਜੀ, ਜ਼ਰੂਰ ਹੋਊਗੀ। ਆਪਾਂ ਗਲਤੀਆਂ ਬਹੁਤ ਕਰ ਰਹੇ ਹਾਂ, ਸਾਰੀ ਗਲਤੀ ਦਾ ਪਤਾ ਲੱਗ ਜੂਗਾ ਤੁਹਾਨੂੰ ਫਿਲਮ ਦੇਖਣ ਆਓਗੇ। ਓਏ ਭੋਲੇ ਤੋਂ ਉੱਤੋਂ ਦੀ ਵੱਧ ਕੇ ਫਿਲਮ।
ਕਿੱਦਾਂ ਲੱਗੀ ਮੂਵੀ?
बहुत ही अच्छी मूवी है, बहुत अच्छा कॉन्सेप्ट। बड़े टाइम बाद एक अच्छी पंजाबी मूवी आई है जिसके अंदर एक अच्छा मैसेज भी दिया हुआ है लोगों के लिए और एंटरटेनमेंट, पूरा भरपूर एंटरटेनमेंट है and it's a must watch for everyone.
ਮਤਲਬ ਫੈਮਿਲੀ ਪੈਕੇਜ ਹੈ ਤੇ ਇੱਕ
Family package, you can go with your kids, with your family और पूरा एक फैमिली मूवी है। Very nice movie.
Super amazing, very nice movie.
ਤੋਂ ਕੀ ਲੱਗਿਆ ਮੂਵੀ 'ਚ ਵਧੀਆ? ਚਲੋ ਤੁਸੀਂ
Concept, acting, entertainment. After very long Punjabi movie में कुछ ऐसा कॉन्सेप्ट आया है और ऐसी एक्टिंग आई है और comedy full on, very it's very good movie.
ਕਿੱਦਾਂ ਲੱਗੀ ਇੱਲਤੀ ਮੂਵੀ?
बहुत अच्छी मूवी है, बहुत अच्छा कॉन्सेप्ट भी है और जैसे अभी सबको मैं बता रहा था कि एक फ़न वे में, एक इतने अच्छे वे में इतना सीरियस मैसेज पहुंचाना बहुत अच्छी बात है, बहुत बड़ी बात।
ਪੋਲੀਟੀਸ਼ੀਅਨ ਨੂੰ ਵੀ ਇੱਕ ਵੱਡਾ ਸੁਨੇਹਾ ਦਿੱਤਾ ਵੀ ਰਾਜਨੀਤੀ 'ਚ ਆ ਕੇ ਤੁਸੀਂ ਇਹਨਾਂ ਚੀਜ਼ਾਂ ਨੂੰ ਉਜਾੜ ਰਹੇ ਹੋ, ਜਿਹੜੀ ਚੀਜ਼ਾਂ ਸਾਡੀ ਜ਼ਿੰਦਗੀ ਖਤਮ ਹੋਣਗੀਆਂ।
हाँ, ये तो देखिए ज़रूरी है इनका। जैसे अगर आप अभी कोई कुछ मतलब आज कोई पेड़ एक काट रहा है, कल 10 कटेंगे, फिर 100 कटेंगे, उसको लगता है कि आज मेरा फ़ायदा हो, लेकिन एक सर्कल ऑफ लाइफ है, वो सर्कल ऑफ लाइफ वापस घूम के आता है, वो उस पर भी इफ़ेक्ट करेगा। ऐसा नहीं है कि जो राहत इंदौरी साहब ने एक खूबसूरत शेर कहा है कि लगेगी आग तो आएंगे कई घर इज़्ज़त में, हमारा मकान थोड़ी, हमारा सिर्फ हमारा इस शहर में सिर्फ हमारा मकान थोड़ी है। तो वो मैसेज एक अच्छा है कि अगर कोई भी इंसिडेंट गलत करता है तो उनको भी उसका खामियाजा भुगतना पड़ेगा। Thank you sir.
ਵਧੀਆ ਮੂਵੀ ਹੈ, ਦੇਖਣੀ ਚਾਹੀਦੀ ਹੈ। ਹਾਂਜੀ।
ਮੂਵੀ 'ਚ ਵਧੀਆ?
ਸਰ, ਫਨੀ ਕਾਫੀ ਹੈ, ਨਜ਼ਾਰਾ ਹੈ ਦੇਖ ਕੇ।
ਬਹੁਤ ਇੰਟਰਸਟਿੰਗ ਮੂਵੀ ਹੈ, ਵਸੂਲ ਹੈ।
ਪੈਸੇ
ਹਾਂਜੀ।
ਤੁਸੀਂ ਮੂਵੀ ਦੇਖੀ ਭਾਈ ਜੀ?
ਹਾਂਜੀ ਵੀਰੇ, ਬਹੁਤ ਬਹੁਤ ਸੋਹਣੀ ਮੂਵੀ ਆ, ਅੱਛੇ ਕਨਸੈਪਟ ਤੇ ਬਣੀ ਹੋਈ ਫਿਲਮ ਆ। ਇਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ।
ਪਰਿਵਾਰ ਨਾਲ ਦੇਖਣ ਆਏ ਹੋ, ਮਤਲਬ ਜਿਵੇਂ ਦੀ ਪਰਿਵਾਰਿਕ ਮੂਵੀ ਹੈਗੀ, ਕਿਉਂਕਿ ਅਸੀਂ ਕਈ ਵਾਰੀ ਫਿਲਮਾਂ ਦੇਖਣ ਤੋਂ ਬਾਅਦ ਮਹਿਸੂਸ ਕਰਦੇ ਹਾਂ ਚੀਜ਼ਾਂ।
ਨਹੀਂ, ਬਹੁਤ ਫੈਮਿਲੀ ਵਾਲੀ ਮੂਵੀ ਆ ਤੇ ਤੁਸੀਂ ਸਮਝ ਲਓ ਕਿ ਅਸੀਂ ਵੀ ਇੱਕ ਟੀਮ ਦਾ ਹਿੱਸਾ ਹੀ ਆ। ਹਾਂਜੀ।
ਤੇ ਮਤਲਬ ਅਜਿਹੀ ਕਨਸੈਪਟ ਬਣਾਉਣੇ ਵੀ ਆਪਦੇ ਆਪ ਚ ਹੁੰਦੇ ਨੇ, ਡਰ ਵੀ ਹੁੰਦਾ ਹੈ ਕਿ ਅਜਿਹੇ ਕਨਸੈਪਟ ਪਰ ਗੌਰ ਸਰਕਾਰਾਂ ਨੂੰ ਵੀ ਕੁਛ ਨਾ ਕੁਛ ਮੈਸੇਜ ਜ਼ਰੂਰ ਦਿੱਤੇ ਹੋਏ ਨੇ।
ਮੈਨੂੰ ਲੱਗਦਾ ਸਰਕਾਰ ਨੂੰ ਟੈਕਸ ਫ੍ਰੀ ਕਰ ਦੇਣੀ ਚਾਹੀਦੀ ਹੈ ਮੂਵੀ, ਕਿਉਂਕਿ ਐਨਵਾਇਰਮੈਂਟ ਇੱਕ ਬਹੁਤ ਹੀ ਵੱਡੀ ਚੁਣੌਤੀ ਬਣਦਾ ਆ ਰਿਹਾ। ਲੱਕੜਾਂ, ਜੰਗਲ ਦਾ ਬਹੁਤ ਜ਼ਿਆਦਾ ਲਾਸ ਹੋ ਰਿਹਾ, ਜਿਵੇਂ ਪਿੱਛੇ ਅਮਰੀਕਾ ਦੇ ਵਿੱਚ ਅੱਗ ਲੱਗ ਗਈ ਸੀ, ਕਿੰਨਾ ਜੰਗਲ ਸੜ ਕੇ ਤਬਾਹ ਹੋ ਗਿਆ। ਇਸੇ ਹੀ ਕਨਸੈਪਟ ਤੇ ਤਾਂ ਮੂਵੀ ਬਣੀ ਹੋਈ ਆ। ਆਪਾਂ ਨੂੰ ਇਸ ਚੀਜ਼ ਨੂੰ ਸੰਭਾਲ ਲੈਣਾ ਚਾਹੀਦਾ। Thank you ਵੀਰੇ।
ਮੂਵੀ ਦੇਖ ਕੇ ਆਏ ਹੋ, ਕਿੱਦਾਂ ਲੱਗ ਰਿਹਾ ਜੀ?
ਬਹੁਤ ਬਹੁਤ ਹਿਊਮਰ ਸੀਗੀ ਜੀ ਤੇ ਨਾਲ ਬੜਾ ਅੱਛਾ ਮੈਸੇਜ ਦੇ ਗਈ ਹੈ ਵੀ ਸਾਨੂੰ ਆਪਣਾ ਜੰਗਲ ਹੈ ਜਿਹੜਾ, ਗ੍ਰੀਨਰੀ, ਉਹ ਬਚਾਉਣੀ ਚਾਹੀਦੀ।
ਜੀ ਜੀ।
ਬਹੁਤ ਅੱਛਾ ਲੱਗਿਆ, ਅਸੀਂ ਰਿਕਮੈਂਡ ਕਰਦੇ ਵੀ ਇਹਨੂੰ ਵੱਧ ਤੋਂ ਵੱਧ ਦੇਖਣ।
ਮਤਲਬ ਜਿਹੜੀ ਚੀਜ਼ਾਂ ਨੂੰ ਅਸੀਂ ਹੁਣ ਆਪਦੇ ਹੱਥਾਂ ਨਾਲ ਜ਼ਿੰਦਗੀ ਤੋਂ ਖੋ ਰਹੇ ਹਾਂ, ਉਹਨਾਂ ਦੀ ਜ਼ਿੰਦਗੀਆਂ ਖੋ ਰਹੇ ਹਾਂ, ਜਿਹੜੇ ਪੰਛੀ ਹੈਗੇ ਨੇ, ਪੰਛੀ।
ਜਗਾਇਆ ਸਾਨੂੰ ਇਹ ਫਿਲਮ ਨੇ, ਜਗਾਇਆ ਵੀ ਸਾਨੂੰ ਕੀ ਕਰਨਾ ਚਾਹੀਦਾ, ਸਾਡਾ ਕੀ ਫਰਜ਼ ਹੈ। ਅਸੀਂ ਮਤਲਬ ਕਿ ਆਪਣੇ ਹਿੱਤ ਵਾਸਤੇ, ਹਾਂ, ਮਤਲਬੀ ਹੋ ਚੁੱਕੇ ਹਾਂ, ਨੁਕਸਾਨ ਕਰ ਰਹੇ ਹਾਂ ਕੁਦਰਤ ਦਾ, ਗ੍ਰੀਨਰੀ ਦਾ, ਇਹ ਦਿਖਾਇਆ ਜੰਗਲਾਂ ਦਾ।
ਜਿੰਨਾ ਸਾਡਾ ਹੱਕ ਹੈਗਾ, ਉਨਾ ਹੀ ਜੀਵ ਜੰਤੂਆਂ ਦਾ ਹੱਕ।
ਬਿਲਕੁਲ ਬਿਲਕੁਲ, ਇਹ ਫਿਲਮ ਨੇ ਇਹੀ ਕੁਝ ਦੱਸਿਆ ਤੇ ਬਹੁਤ ਬਹੁਤ ਅੱਛਾ ਲੱਗਿਆ, ਨਵਾਂ ਆਈਡੀਆ।
ਮਤਲਬ ਬੱਚਿਆਂ ਨੂੰ, ਹਰ ਇੱਕ ਉਮਰ ਦੇ ਬੰਦੇ ਨੂੰ ਦੇਖਣੀ ਚਾਹੀਦੀ।
ਬਿਲਕੁਲ ਦੇਖਣੀ ਚਾਹੀਦੀ ਹੈ ਜੀ, ਬੱਚਿਆਂ ਨੂੰ ਦਿਖਾਉਣੀ ਚਾਹੀਦੀ ਹੈ ਆਉਣ ਵਾਲੀ ਜਨਰੇਸ਼ਨ ਨੂੰ। Thank you ਜੀ, ਓਕੇ ਜੀ।